കല്ല് പറിക്കാൻ കൊണ്ടുപോയി ഇന്നലെ കിളച്ച് ഞങ്ങളൊക്കെ ഒപ്പിട്ടൊക്കെ റെഡിയാക്കി കൊടുത്തു.
ਰਾਤ ਆਪਾਂ ਸੜਕ ਦੇ ਕਿਨਾਰੇ ਤੇ ਕੱਟੀ ਰਾਤ ਜੀ, ਤੇ ਇਹੀ ਸੜਕ ਦੇ ਕਿਨਾਰੇ ਤੇ ਵਸਿਆ ਹੋਇਆ ਸ਼ਹਿਰ ਕੋਝੀਕੋਡ। ਸਾਹਮਣੇ ਜਿਹੜੀ ਸੜਕ ਜਾਂਦੀ ਆ ਭਾਈ, ਇਹ ਸ਼ਹਿਰ ਕੋਝੀਕੋਡ ਨੂੰ ਜਾਂਦੀ ਆ, ਜਿਹਦਾ ਨਾਮ ਕੈਲੀਕਟ ਵੀ ਲਿਆ ਜਾਂਦਾ ਗਾ। ਪੁਰਾਣਾ ਨਾਮ ਕੈਲੀਕਟ ਹੈ ਜੀ। ਆ ਜਿਹੜੇ ਸਾਰੇ ਲੋਕ ਆ ਭਾਈ, ਉਧਰ ਨੂੰ ਜਾਈ ਜਾਂਦੇ ਆ। ਸ਼ਹਿਰ 'ਚ ਕੀ ਮਸ਼ਹੂਰ ਹੈ ਜੀ? ਇੱਕ ਸ਼ਹਿਰ ਦੇ ਵਿੱਚ ਨਾ, ਕਿਉਂਕਿ ਪਰਲੇ ਪਾਸੇ ਹੀ ਸਮੁੰਦਰ ਲੱਗਦਾ ਗਾ, ਤੇ ਇੱਕ ਬੀਚ ਹੈਗੀ ਜਿਹੜੀ ਬਹੁਤ ਮਸ਼ਹੂਰ ਹੈਗੀ। ਆਥਣੇ ਜਿਹੇ ਵੇਲੇ ਕਹਿੰਦੇ ਭਾਈ ਬਹੁਤ ਇਕੱਠ ਹੁੰਦਾ ਗਾ ਬੀਚ ਦੇ ਉੱਤੇ। ਦੂਜਾ, ਇਹ ਸ਼ਹਿਰ ਖਾਣ ਪੀਣ ਦੇ ਮਾਮਲੇ ਵਿੱਚ ਬਹੁਤ ਮਸ਼ਹੂਰ ਹੈ ਜੀ। ਬਿਰਿਆਨੀ ਬਹੁਤ ਜ਼ਿਆਦਾ ਮਿਲਦੀ ਹੈਗੀ ਜੀ, ਨਾਨ ਵੈਜ ਬਿਰਿਆਨੀ। ਵੈਜ ਖਾਣ ਪੀਣ ਆ ਜਿਹੜਾ ਬਹੁਤ ਘੱਟ ਮਿਲਦਾ ਭਾਈ, ਸਾਰਿਆਂ ਨਾਲੋਂ ਜ਼ਿਆਦਾ ਮਿਲਦੀ ਹੈਗੀ ਬਿਰਿਆਨੀ ਨਾਨ ਵੈਜ, ਬਹੁਤ ਮਸ਼ਹੂਰ ਹੈਗੀ ਇੱਥੋਂ ਦੀ। ਬਾਕੀ ਹੋਰ ਵੀ ਖਾਣ ਪੀਣ ਆ ਜਿਹੜੇ ਇੱਥੋਂ ਦੇ, ਇਹ ਸ਼ਹਿਰ ਦੇ ਬਹੁਤ ਮਸ਼ਹੂਰ ਹੈਗੇ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਇੱਥੇ ਥੋੜ੍ਹਾ ਜਿਹਾ ਹੋਰ ਇਸ ਸ਼ਹਿਰ ਦੇ ਨਾਲ ਇਤਿਹਾਸ ਜੁੜਿਆ ਹੋਇਆ ਜੀ। 1498 ਦੇ ਵਿੱਚ, 1498 ਵਿੱਚ ਡੋਮ ਵਾਸਕੋ ਦਾ ਗਾਮਾ, ਜਿਹੜਾ ਆਪਣਾ ਇੱਕ ਪੁਰਤਗਾਲੀ ਸੀਗਾ, ਸਮੁੰਦਰੀ ਜਹਾਜ਼ ਰਾਹੀਂ, ਸਮੁੰਦਰੀ ਸਫ਼ਰ ਰਾਹੀਂ ਖੋਜਾਂ ਕਰਦਾ ਹੋਇਆ ਯੂਰਪ ਤੋਂ ਲੈ ਕੇ ਇੱਥੋਂ ਤੱਕ ਪਹੁੰਚਿਆ ਸੀ, ਕੇਰਲਾ ਦੇ ਸ਼ਹਿਰ ਕੋਝੀਕੋਡ ਤੱਕ। ਇੱਥੋਂ ਤੱਕ ਜਿਹੜਾ ਪਹਿਲਾ ਪਹੁੰਚਣ ਵਾਲਾ ਉਹ ਸੀਗਾ। ਇਹਦੇ ਨਾਲ ਕਹਿੰਦੇ ਭਾਈ ਇੱਕ ਦੁਨੀਆ ਦੀ ਇਤਿਹਾਸਕ ਜਿਹੜੀ ਸਾਰਿਆਂ ਨਾਲੋਂ ਵੱਡੀ ਸਮੁੰਦਰੀ ਖੋਜ ਹੋਈ ਸੀ, ਯੂਰਪ ਤੋਂ ਲੈ ਕੇ ਇੱਧਰ ਭਾਰਤ ਤੱਕ ਆਉਣ ਜਾਣ ਦੀ ਇੱਕ ਖੋਜ ਹੋਈ ਸੀਗੀ, ਇੱਕ ਰਾਹ ਲੱਭਿਆ ਸੀਗਾ, ਠੀਕ ਹੈ ਜੀ। ਤੇ ਇਹਦੇ ਨਾਲ ਮਸਾਲਿਆਂ ਦਾ ਵਪਾਰ, ਮਸਾਲੇ ਵੀ ਇਸ ਸ਼ਹਿਰ ਦੇ ਬਹੁਤ ਮਸ਼ਹੂਰ ਆ ਜੀ। ਇੱਥੋਂ ਦਾ ਵਪਾਰ ਬਹੁਤ ਮਸ਼ਹੂਰ ਆ ਪੁਰਾਣੇ ਸਮਿਆਂ ਦਾ। ਹੁਣ ਥੋੜ੍ਹਾ ਜਿਹਾ ਕੰਮ ਉਹਦਾ ਘਟਿਆ ਹੋਇਆ ਗਾ, ਵੀ ਹੁਣ ਨਹੀਂ ਓਨੀ ਗੱਲਬਾਤ ਹੈਗੀ ਜਿੰਨੀ ਪਹਿਲਾਂ ਮਸਾਲਿਆਂ ਵਾਲੀ ਗੱਲਬਾਤ ਸੀਗੀ। ਤੇ ਉਹ ਇੱਥੇ ਸਾਰਿਆਂ ਨਾਲੋਂ ਪਹਿਲਾਂ ਆਏ ਸੀਗੇ ਜੀ, ਡੋਮ ਵਾਸਕੋ ਦਾ ਗਾਮਾ। ਡੋਮ ਜਿਹੜਾ ਨਾਮ ਹੈਗਾ ਜੀ ਅੱਗੇ ਲੱਗਿਆ ਹੋਇਆ ਹੈਗਾ, ਇਹ ਪੁਰਤਗਾਲੀ ਸ਼ਬਦ ਹੈ ਇੱਕ, ਜਿਹਦਾ ਮਤਲਬ ਹੁੰਦਾ ਸਰਦਾਰ। ਡੋਮ ਦਾ ਮਤਲਬ ਸਰਦਾਰ। ਇੱਥੇ ਆਇਆ ਸੀ, ਇਹ ਸ਼ਹਿਰ ਦੇ ਵਿੱਚ ਆਇਆ ਸੀ ਸਾਰਿਆਂ ਨਾਲੋਂ ਪਹਿਲਾਂ 1498 ਦੇ ਵਿੱਚ। ਤੇ ਅੱਜ ਦਾ ਸਫ਼ਰ ਜੀ ਆਪਾਂ ਸ਼ੁਰੂ ਕਰਨ ਲੱਗੇ ਹਾਂ ਭਾਈ। ਗੱਡੀ ਆਪਣੀ ਇੱਧਰਲੇ ਪਾਸੇ ਤਿਆਰ ਬਰ ਤਿਆਰ ਖੜ੍ਹੀ ਹੈਗੀ, ਚਾਹ ਦੀ ਘੁੱਟ ਪੀ ਲਈ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਸ਼ਹਿਰ ਕੰਨੂਰ ਵੱਲ ਨੂੰ, ਜਿਹੜਾ ਇਸੇ ਸੜਕ ਦੇ ਉੱਤੇ ਸ਼ਹਿਰ ਪੈ ਜਾਂਦਾ, ਸਮੁੰਦਰ ਦੇ ਕੰਢੇ ਵਸਿਆ ਹੋਇਆ ਭਾਈ ਕੰਨੂਰ ਸ਼ਹਿਰ। ਇੱਥੋਂ ਥੋੜ੍ਹਾ ਜਿਹਾ ਦੂਰ ਹੈਗਾ, ਆਥਣ ਨੂੰ ਆਪਾਂ ਆਰਾਮ ਨਾਲ ਜਿਹੜਾ ਪਹੁੰਚ ਜਾਂਗੇ ਜੇ ਜ਼ਿਆਦਾ ਚੜ੍ਹਾਈਆਂ ਨਾ ਆਈਆਂ ਤਾਂ। ਤੇ ਇਸ ਤੋਂ ਬਾਅਦ ਜੀ ਇੱਕ ਸ਼ਹਿਰ ਹੋਰ ਆ ਮੰਗਲੂਰ। ਮੰਗਲੂਰ ਜਿਹੜਾ ਆਪਣਾ ਕਰਨਾਟਕਾ ਦੇ ਵਿੱਚ ਪੈ ਜਾਂਦਾ। ਜਦੋਂ ਆਪਾਂ ਕੇਰਲਾ ਲੰਘ ਗਏ, ਅੱਜ ਲੰਘ ਗਏ ਜਾਂ ਕੱਲ੍ਹ ਨੂੰ ਕੇਰਲਾ ਲੰਘ ਗਏ, ਤਾਂ ਮੰਗਲੂਰ ਸ਼ਹਿਰ ਪਹਿਲਾ ਵੱਡਾ ਸ਼ਹਿਰ ਆਉਂਦਾ ਗਾ ਕਰਨਾਟਕਾ ਦਾ। ਆਪਾਂ ਫਿਰ ਕਰਨਾਟਕਾ ਦੇ ਵਿੱਚ ਵੜ ਜਾਂਗੇ।
ਸਫ਼ਰ ਹੋ ਗਿਆ ਜੀ ਸ਼ੁਰੂ ਤੇ ਨਹਾ ਧੋ ਲਏ ਭਾਈ, ਪੈਟਰੋਲ ਪੰਪ ਆਇਆ ਸੀਗਾ, ਉੱਥੇ ਨਹਾ ਲਏ। ਤੇ ਇੱਕ ਬਾਈ ਕਮੈਂਟ ਕਰੀ ਜਾਂਦਾ ਸੀਗਾ, ਕਹਿੰਦਾ ਭਾਈ ਫੋਨ ਕਿੱਥੇ ਚਾਰਜ ਕਰਦੇ ਹੋ? ਫੋਨ ਬਾਈ ਪੈਟਰੋਲ ਪੰਪ ਤੇ ਜੀ ਸਾਰੀਆਂ ਸਹੂਲਤਾਂ ਮਿਲ ਜਾਂਦੀਆਂ, ਠੰਡਾ ਪਾਣੀ ਹੋ ਗਿਆ ਹਨਾ, ਨਹਾਉਣ ਧੋਣ ਦਾ, ਫੋਨ ਚਾਰਜ ਦਾ ਵੀ। ਤੇ ਉਹ ਵੀ ਫੋਨ ਚਾਰਜ ਨੂੰ ਕੋਈ ਨਹੀਂ ਕੁਛ ਕਹਿੰਦਾ। ਜੇ ਆਪਾਂ ਰਾਹ ਖੜੇ ਕਿਤੇ ਦੁਕਾਨ ਆਉਂਦੀ ਹੈ, ਕੋਈ ਚਾਹ ਪਾਣੀ ਪੀਂਦੇ ਆ ਨਾ, 10 ਮਿੰਟ ਉੱਥੇ ਵੀ ਚਾਰਜ ਲਾ ਦਈਦਾ, ਕੋਈ ਨਹੀਂ ਕੁਛ ਕਹਿੰਦਾ ਹੈਗਾ। ਫੋਨ ਜਲਦੀ ਚਾਰਜ ਹੋ ਜਾਂਦੇ ਜੀ। ਪਾਵਰ ਬੈਂਕ ਹੁੰਦੇ ਆ ਦੋ ਦੋ, ਉਹਨਾਂ ਤੇ ਚਾਰਜ ਕਰ ਲਈਦੇ ਆ, ਰਾਤ ਨੂੰ ਕਿਸੇ ਪਾਸੇ ਲਾ ਕੇ ਰੱਖ ਦਈਦਾ ਗਾ। ਤੇ ਹੁਣ ਆਪਾਂ ਇੱਧਰਲੇ ਪਾਸੇ ਵੱਡੀ ਸੜਕ ਤੇ ਹੋਣਾਗਾ। ਚਾੜ ਲਿਆ ਭਾਈ ਸਾਹਿਬ ਨੇ ਮੀਂਹ ਵਾਲਾ ਭਾਈ ਆ ਲਫਾਫਾ ਜਿਹਾ। ਜਿਵੇਂ ਨੂੰ ਅੱਗੇ ਨੂੰ ਵਧੀ ਜਾਂਦੇ ਆ, ਆਪਾਂ ਨੂੰ ਵੀ ਨਾ ਭਾਈ ਪਾਉਣਾ ਪੈ ਜੇ ਲਫਾਫਾ ਜਿਹਾ। ਇੱਥੇ ਤਾਂ ਹਜੇ ਕਿਣਮਣਕਾਣੀ ਜੀ ਆ। ਆਹ ਸੜਕ ਤੇ ਭਾਈ ਤੁਸੀਂ ਦੇਖੀ ਜਾਂਦੇ ਹੋ, ਸੜਕ ਜਿਹੜੀ ਗਿੱਲੀ ਹੋਈ ਪਈ ਹੈ। ਇੰਨਾ ਕੀ ਰਹੇ ਤਾਂ ਠੀਕ ਹੈ, ਜੇ ਜ਼ਿਆਦਾ ਮੀਂਹ ਵੱਧ ਗਿਆ ਤਾਂ ਰੁਕ ਜਾਂਗੇ ਕਿਸੇ ਪਾਸੇ। ਵੱਡੀ ਸੜਕ ਤੇ ਜਾ ਕੇ ਹਜੇ ਗੱਡੀਆਂ ਨੇ ਮਾੜਾ ਜਿਹਾ ਮੋਸ਼ਨ ਹੀ ਫੜਿਆ ਸੀਗਾ ਜੀ, ਤੇ ਸੰਦੀਪ ਭਾਈ ਸਾਹਿਬ ਦਾ ਜਿਹੜਾ ਸਾਈਕਲ ਫੇਰ ਪੈਂਚਰ ਹੋ ਗਿਆ ਅੱਜ। ਤੇ ਉਹਦੇ ਚੋਂ ਟੂਪ ਲੈ ਕੇ ਆਏ ਆ, ਇੱਕ ਟੂਪ ਆਪਣੇ ਕੋਲੇ ਹੋਰ ਸੀਗੀ। ਹੈਂ,
ਆਪਣੇ ਜਿਹੜੇ ਆਪਣੇ ਪੈਂਚਰ ਨਵੇਂ ਲਏ ਸੀ, ਉਹ ਕਿੱਥੇ ਆ ਪੈਂਚਰ?
ਉਹ ਇਹਦੇ 'ਚ ਹੀ ਆ, ਬੈਗ 'ਚ ਹੀ ਆ।
ਇਹਦੇ ਚ ਹੈ ਨਹੀਂ।
ਇਹ ਕੀ ਆ?
ਇਹ ਖੜਾ ਨਹੀਂ, ਇਹ ਸਾਰਾ ਪਾਟਿਆ ਪਿਆ ਆਸੇ ਪਾਸੇ ਤੋਂ ਵੀ।
ਖੜਦਾ ਨਹੀਂਗਾ ਪੈਂਚਰ?
ਆ ਦੇ।
ਪੈਂਚਰ ਹੀ ਬੇਕਾਰ ਆ ਨਾ। ਦੇਖਦੇ ਆ ਫਿਰ ਕੱਢ 'ਚ। ਆ ਬੈਠਿਆ ਸੱਜਣ ਹੋਰੇ ਖੂੰਜੇ 'ਚ ਲੱਗੇ। ਕਿਵੇਂ ਲੋਟ ਹੈ? ਹਾਂ ਸੱਜਣਾ, ਨਿਕਲੀ ਕੋਈ ਕਿੱਲ ਪੱਤੀ?
ਟਾਇਰ ਕੱਢ ਲਿਆ ਬਾਹਰ, ਮਾਰੀ ਜਾਂਦਾ ਹੱਥ। ਰੋਲਦੇ ਆ, ਬਚ ਗਿਆ ਓਏ ਹੱਥ।
ਕਿਉਂ, ਕੀ ਹੈਗਾ ਇਹ?
ਕੱਚ ਦਾ ਟੁਕੜਾ ਹੈ।
ਕੰਚ ਆ ਹਨਾ?
ਹੂੰ, ਹੱਥ ਵੀ
ਕੰਚ ਲੰਘ ਗਿਆ ਵਿੱਚ ਦੀ। ਕਿੱਥੇ ਛੱਡਦਾ ਟੂਪ ਯਾਰ ਇਹੋ ਜਿਹਾ ਕੰਚ।
ਬਚ ਗਿਆ, ਇੱਧਰ ਦੀ ਵੜਿਆ ਵੇ।
ਹਾਂ ਹਾਂ,
ਕੋਈ ਚੀਜ਼ ਲਿਆ ਕੋਈ, ਉਹ ਡੱਕਾ ਚੱਕ ਲਿਆ ਯਾਰ, ਹੱਥ ਤੇ ਨਾ ਵੱਜੇ, ਤਿੱਖਾ ਹੀ ਬਹੁਤ। ਨਹੀਂ ਨਹੀਂ, ਟੁੱਟ ਜੂਗਾ, ਵਿੱਚ ਟੁੱਟ ਜੂਗਾ ਹਰਪਾਲ।
ਆਹ ਕੰਚ ਦਾ ਟੁਕੜਾ ਭਾਈ। ਕੇਰਲਾ ਦੇ ਵਿੱਚ ਆਪਾਂ ਜਦੋਂ ਵੀ ਆਉਂਦੇ ਆ ਜੀ, ਐਦਾਂ ਦੀਆਂ ਝੀਲਾਂ ਹੋ ਗਈਆਂ, ਨਦੀਆਂ ਹੋ ਗਈਆਂ, ਵੱਡੇ ਦਰਿਆ ਹੋ ਗਏ, ਸਮੁੰਦਰ ਤੇ ਆਸੇ-ਪਾਸੇ ਲੱਗੇ ਹੋਏ ਭਾਈ ਆਹ ਨਾਰੀਅਲ ਦੇ ਦਰਖਤ ਸਾਰੇ, ਸਾਰਾ ਵਾਢੇ ਲਾ ਨਾਰੀਅਲ ਹੈ। ਇਹ ਇਦਾਂ ਦੇ ਨਜ਼ਾਰੇ ਹਰੇਕ ਸ਼ਹਿਰ ਤੇ ਹਰੇਕ ਪਿੰਡ ਦੇ ਵਿੱਚ ਹੀ ਦੇਖਣ ਨੂੰ ਮਿਲ ਜਾਣਗੇ। ਨਦੀ ਭਾਈ ਛੋਟੀ ਵੱਡੀ ਹੋ ਸਕਦੀ ਹੈ, ਝੀਲ ਛੋਟੀ ਵੱਡੀ ਹੋ ਸਕਦੀ ਹੈਗੀ, ਪਰ ਇਹ ਕੇਰਲਾ ਦੀ ਖੂਬਸੂਰਤੀ ਹੈ ਜਿਹੜੀ ਇਹਨਾਂ ਗੱਲਾਂ ਨਾਲ ਹੀ ਹੈ ਜੀ। ਆਹ ਜਿਹੜੀਆਂ ਨਦੀਆਂ ਜਾਂਦੀਆਂ ਛੋਟੀਆਂ ਵੱਡੀਆਂ, ਆਸੇ-ਪਾਸੇ ਕਿਨਾਰਿਆਂ ਤੇ ਲੱਗੇ ਹੋਏ ਭਾਈ ਨਾਰੀਅਲ ਦੇ ਦਰਖਤ, ਇਹ ਸਾਰਾ ਨਾਰੀਅਲ ਹੈ। ਭਾਵੇਂ ਆਪੇ ਜਿੱਧਰ ਮਰਜ਼ੀ ਨਿਗਾਹ ਘੁਮਾ ਕੇ ਦੇਖ ਲਈਏ, ਆਸੇ-ਪਾਸੇ ਚਾਰੇ ਪਾਸੇ ਨਾਰੀਅਲ ਹੀ ਨਾਰੀਅਲ ਹੈ ਜੀ। ਤੇ ਜੇ ਆਪਾਂ ਇੱਕ ਸਾਲ ਦੀ ਇਹਦੀ ਖੇਤੀ ਦਾ ਹਿਸਾਬ ਲਾਈਏ ਜੀ, ਇੱਕ ਵਾਰ ਦੀ ਖੇਤੀ ਦਾ ਨਾਰੀਅਲ ਦੀ ਦਾ, ਬਹੁਤ ਨਾਰੀਅਲ ਭਾਈ ਇੱਥੇ ਜਿਹੜਾ ਪੈਦਾ ਹੁੰਦਾ ਗਾ। 5522.71 ਮਿਲੀਅਨ, 5522.71 ਮਿਲੀਅਨ ਨਾਰੀਅਲ ਜਿਹੜਾ ਕੇਰਲਾ ਦੇ ਵਿੱਚ, ਇਕੱਲੇ ਕੇਰਲਾ ਦੇ ਵਿੱਚ ਪੈਦਾ ਹੁੰਦਾ ਗਾ। ਤੇ ਬਾਕੀ ਜਿੰਨੇ ਵੀ ਤੁਸੀਂ ਆ ਨਾ ਭਾਈ ਆਪਣੇ ਸਮੁੰਦਰੀ ਇਲਾਕੇ ਹੋ ਜਾਂਦੇ, ਜਿਨ੍ਹਾਂ ਦੇ ਨਾਲ ਸਮੁੰਦਰ ਲੱਗਦਾ, ਜਿਹੜੇ ਇਲਾਕਿਆਂ ਦੇ ਨਾਲ ਸਮੁੰਦਰ ਲੱਗਦਾ, ਉੱਥੇ ਲਗਭਗ ਨਾਰੀਅਲ ਹੋਊਗਾ ਹੀ ਹੋਊਗਾ। ਹਰੇਕ ਥਾਂ ਨਾਰੀਅਲ ਤੇ ਤਾੜ, ਨਾਰੀਅਲ ਤੇ ਤਾੜ, ਇਹ ਦਰਖਤ ਹੈਗੇ ਹੀ ਹੈਗੇ ਹੈਗੇ। ਬਹੁਤ ਨਾਰੀਅਲ ਪੈਦਾ ਕਰਦਾ ਜੀ ਕੇਰਲਾ, ਕੇਰਲਾ ਰਾਜ। ਆਪਣੇ ਜਿਹੜੇ ਪਿਛਲੇ ਪਾਸੇ ਨਾਰੀਅਲ ਆ ਭਾਈ, ਇਹ ਵੀ ਸਾਰੇ ਲੱਦੇ ਹੋਏ ਆ। ਤੇ ਜਿਹੜੇ ਅੰਕੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ, ਇਹ ਕੋਈ ਨਵੇਂ ਅੰਕੜੇ ਨਹੀਂ ਹੈਗੇ, ਪਹਿਲਾਂ ਦੇ ਹੀ ਆ ਜੀ, ਕਾਫੀ ਟਾਈਮ ਪਹਿਲਾਂ ਦੇ ਆ ਇਹ ਸਾਰੇ ਅੰਕੜੇ ਭਾਈ, ਜਿੰਨਾ ਨਾਰੀਅਲ ਕੇਰਲਾ ਦੇ ਵਿੱਚ ਪੈਦਾ ਹੁੰਦਾ ਗਾ। ना, क्या नाम है जी आपका?
मेरा नाम जॉन।
जॉन।
हाँ।
कहाँ से हो आप?
मैं केरला का है। मैं इंडिया घूमने का सोच रहा था।
अच्छा।
अभी बाद में करेगा। अभी केरला सब कर दिया। अभी कासरगोड में गया तो वो फिनिश हुआ केरला। ट्रिवेंड्रम टू कासरगोड, वो केरला का बॉर्डर है।
बॉर्डर कहाँ पर पड़ता है?
ये कासरगोड।
कितना किलोमीटर होगा आगे?
ये तो 600 किलोमीटर है केरला, ट्रिवेंड्रम टू कासरगोड।
अच्छा।
हाँ।
ओके, ओके। तो ये आप क्या प्रचार कर रहे हो जी इस गाड़ी पे?
मैं प्रधानमंत्री का वो योगा का प्रधानमंत्री बोल दिया, योगा से बीमार नहीं हो जाएगा, वो ताकत ज़्यादा मिलेगा।
हाँ जी, हाँ जी।
ऐसा वाला है।
वो प्रचार कर रहे हैं।
हैं? हाँ, इसीलिए प्रचार करता।
ठीक है जी, अच्छी बात है।
इंग्लिश में।
आपका क्या नाम है जी?
Hindi, I can only see.
Hindi नहीं आती?
No, no, no.
Malayalam?
Malayalam I know, English I know.
English में बात करो।
तो इतने ही बोल सकते हैं। नन्नी।
നന്ദി, നന്ദി.
नन्नी। नो इंग्लिश है ना?
हाँ।
है ना, नो इंग्लिश।
हाँ, अच्छा, हाँ। मैं जाया था पहले।
अच्छा।
हाँ, केरला। पानी चाहिए?
बहुत अच्छा है।
पानी।
नहीं नहीं नहीं, ਨੰਨੀ।
राइट।
ਨੰਨੀ। ਇਹ ਭਾਈ ਯੋਗਾ ਦਾ ਪ੍ਰਚਾਰ ਕਰਦੇ ਫਿਰਦੇ ਸੀਗੇ ਤੇ ਜਿਨ੍ਹਾਂ ਨੇ ਭਾਈ ਆਪਾਂ ਨੂੰ ਖਾਣ ਵਾਸਤੇ ਕੇਲੇ ਦਿੱਤੇ। ਸਾਹਮਣੇ ਆ ਗਿਆ ਹਰਾ ਬੋਰਡ, ਖੱਬੇ ਹੱਥ ਕਹਿੰਦੇ ਬਾਈ ਬੇਗਲਾਮਾ। ਕੰਨੂਰ ਰਹਿ ਗਿਆ 80 ਕਿਲੋਮੀਟਰ ਤੇ ਮੁੰਬਈ 1157 ਕਿਲੋਮੀਟਰ ਪਿਆ ਹਜੇ। ਚੜ੍ਹਾਈ ਫੇਰ ਆ ਗਈ ਆ। ਲਗਭਗ ਆਪਾਂ 25 ਕੁ ਕਿਲੋਮੀਟਰ ਦਾ ਸਫ਼ਰ ਕਰਕੇ ਆਏ ਆ ਜੀ ਤੇ ਆਹ ਇੱਕ ਪਿੰਡ ਆਇਆਗਾ, ਨਾਮ ਹੈਗਾ ਭਾਈ ਕੋਲੈਂਡੀ, ਤੇ ਇੱਥੇ ਛੋਟਾ ਜਿਹਾ ਬਾਜ਼ਾਰ ਹੈਗਾ। ਇਧਰਲੇ ਪਾਸੇ ਆ ਢੇਰ ਲੱਗੇ ਪਏ ਆ। ਇਹ ਸਮੁੰਦਰ ਦੇ ਜੀਵ ਆ ਜੀ, ਸਮੁੰਦਰ ਦੇ ਜੋ ਵੀ ਜੀਵ ਜੰਤੂ ਹੁੰਦੇ ਆ ਨਾ। ਇੱਕ ਗੱਲ ਤੁਹਾਨੂੰ ਦੱਸ ਦਈਏ ਜੀ, ਸਮੁੰਦਰ 'ਚ ਜੋ ਵੀ ਜੀਵ ਜੰਤੂ ਨਿਕਲਦਾਗਾ, ਉਹ ਇਹਨਾਂ ਦਾ ਭਾਈ ਭੋਜਨ ਬਣਦਾਗਾ। ਇਹ ਖਾਂਦੇ ਹੀ ਖਾਂਦੇ ਆ, ਉਹ ਚਾਹੇ ਕੁਛ ਹੀ ਹੋਵੇ, ਕੋਈ ਮੱਛੀ, ਸੱਪ, ਡੱਡੂ, ਜੋ ਵੀ ਹੋਵੇ, ਭੜਕਾ ਦਿੰਦੇ ਆ ਨਾਲ ਦੀ ਨਾਲ। ਤੇ ਇਧਰਲੇ ਪਾਸੇ ਆਹ ਦੇਖੋ ਕਿਵੇਂ ਢੇਰ ਲਾਈ ਬੈਠੇ ਆ। ਆਪਾਂ ਇਹਨਾਂ ਤੋਂ ਨਾਂ ਪੁੱਛਦੇ ਆ ਇਹਦਾ ਤੇ ਇਹਦਾ ਕੀ ਭਾਅ ਆ ਹਨਾ, ਉਹ ਪੁੱਛਦੇ ਆ। ਇਹਦੇ ਅੰਦਰੋਂ ਕੀ ਨਿਕਲਦਾਗਾ? ਇਹ ਉੱਤੇ ਤਾਂ ਇਹਦੇ ਆਹ ਫੋਲਕ ਜੇ ਹੈਗੇ, ਅੰਦਰੋਂ ਇਹਦੇ ਕੁਝ ਹੋਰ ਨਿਕਲਦਾ ਜਿਹੜਾ ਖਾਣ ਵਾਲਾ ਹੁੰਦਾਗਾ। ਹਨਾ, इसका नाम क्या है?
ये कलमकाई बोलता है, कलमकाई, मलयालम में कलमकाई बोलता है।
अच्छा, कलमकाई। कैसे खाया जाता है ये?
ये तो ये वो निकालना, ये इधर से गोश्त निकाल के, वो धो के और मसाला डाल के वो तेल में डालना, डुबा तेल में डुबा, तेल में डुबाने का, और ये फ्राई हो जाएगा तो वो खाता है।
अच्छा।
और बहुत आइटम बनाता है इसमें, बहुत आइटम खाना बनाता है।
ਇਹ ਤਾਂ ਕਹਿੰਦੇ ਬਹੁਤ ਕੁਛ ਬਣਦਾ।
इसका भाव क्या है, रेट?
रेट तो ये तो इधर इतने 360, इधर ये 300 रुपया होता है किलो, एक किलो।
एक किलो 300 रुपए का।
एक किलो ऐसे ही 300 रुपया।
300 रुपये।
हाँ।
ਕਹਿੰਦੇ ਐਵੇਂ ਤੋਲ ਕੇ ਦਿੰਦੇ ਆ।
और ये 350 रुपया होता है, ये 380 रुपया होता है, थोड़ा बड़ा।
इनका क्या फर्क है ऐसे ही?
कैसे?
जैसे इनका रेट भाव अलग अलग है तो इनमें क्या फर्क है?
हाँ, ये फर्क तो ये छोटा वो थोड़ा ये छोटा रहता है, वो थोड़ा बड़ा रहता है, उससे थोड़ा बड़ा ये होता है, ये बड़ा छोटा निकाल के रखता है, अलग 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 करके।
ਬੜਾ ਛੋਟਾ ਨਿਕਾ ਅਲੱਗ ਅਲੱਗ ਹੈ, ਤਾਂ ਹੀ ਭਾਈ ਭਾਅ ਦਾ ਫਰਕ ਹੈ।
इनका नाम एक बारी और बताना ना।
कल्लमकाई बोलता है। हाँ, कलमकाई।
कलमकाई। कलमकाई।
और इसको और किसको और भी नाम है मलयालम में, कड़का भी बोलता है।
कड़का भी बोलता है।
कड़का भी बोलता है। ये खाना, ये चीज और ये और मच्छी इसके अलावा और इसे वो इधर नहीं है, और एक चीज़ है वाइट।
हाँ। इसके अलावा? ये ना जैसे जाल से पकड़ा जाता है, ये क्या है, क्या वैसे निकाला जाता है?
कैसे?
मतलब कि मच्छी वाले जाल से पकड़ा जाता है या वैसे ही निकाला जाता है समुद्र के अंदर?
नहीं, समुद्र के अंदर ये पत्थर में रहता है।
पत्थर में?
पत्थर, ये पहाड़ है, उसका अंदर पत्थर का ये चीज़ है ना, वो जो पत्थर का ऊपर रहता है, ये ऐसे पकड़ के रहेगा पत्थर पे, और ये जाके एक एक निकालना होगा ऐसा।
ओके, ठीक है, ठीक।
डूब के।
डूब के।
तीन आदमी का अंदर, चार आदमी का उतना ऊंचा नीचे जाना होगा।
समुंदर पास में रह जाता है इधर?
हाँ, पास में है, समुद्र इधर है।
पास में।
हाँ, 250 किलोमीटर।
नहीं।
250 metre.
250 metre.
250 metre only.
Okay.
250 metre only यहाँ से।
ਨਹੀਂ।
Okay, thank you.
ਜਿਵੇਂ ਬਾਈਆਂ ਨੇ ਦੱਸਿਆ ਭਾਈ, ਇਹ ਪੱਥਰਾਂ ਦੇ ਨਾਲ ਚਿਪੇ ਹੋਏ ਹੁੰਦੇ ਆ ਹਨਾ, ਤੇ ਸਮੁੰਦਰ ਦੇ ਵਿੱਚ ਜਾਂਦੇ ਹੈਗੇ ਤਿੰਨ ਚਾਰ ਜਾਣੇ ਤੇ ਫਿਰ ਜਿਹੜਾ ਇਹਨੂੰ ਕੱਢ ਕੇ ਲਿਆਉਂਦੇ ਹੈਗੇ। ਇਹ ਭਾਈ ਉੱਤੋਂ ਬੰਦ ਆਗੇ ਤੇ ਇਹਨੂੰ ਖੋਲ੍ਹਣਾ ਪੈਂਦਾ ਐਸ ਲੋਟ, ਜਿਵੇਂ ਆ ਖੋਲ੍ਹੇ ਪਿਆ ਗਾ ਇੱਕ, ਤੇ ਖੋਲ੍ਹ ਕੇ ਆਹ ਅੰਦਰੋਂ ਜਿਹੜਾ ਕੁਛ ਨਿਕਲਦਾ ਗਾ ਹਨਾ, ਇਹਨੂੰ ਫਿਰ ਜਿਵੇਂ ਬਾਈ ਨੇ ਦੱਸਿਆ ਗਾ ਤਾਂ ਉਸ ਲੋਟ ਕਰਕੇ ਇਹ ਖਾਂਦੇ ਹੈਗੇ। ਇਧਰਲੇ ਪਾਸੇ ਸਮੁੰਦਰਾਂ ਨਾਲ ਹੀ ਜੀ ਬੜੇ ਢੇਰ ਲੱਗੇ ਪਏ ਆ ਜੀ ਇਹਦੇ, ਤੇ ਆਹ ਪਈਆਂ ਮੱਛੀਆਂ ਜੀ, ਇਹ ਤਾਂ ਥਾਂ ਥਾਂ ਤੇ ਹੀ ਮਿਲ ਜਾਂਦੀਆਂ। ਉਹ ਅੱਜ ਜਿਹੜੀ ਚੀਜ਼ ਆ ਨਵੀਂ ਦੇਖੀ ਸੀ ਥੋੜ੍ਹੀ ਜਿਹੀ, ਮੱਛੀਆਂ ਤਾਂ ਹੈਗੀਆਂ ਹੀ ਹੈਗੀਆਂ। ਇੱਕ ਇਧਰਲੇ ਪਾਸੇ ਆਹ ਲੱਗਿਆ ਪਿਆ ਢੇਰ, ਆਹ ਵੀ ਉਹੀ ਆ ਭਾਈ। ਇਹ ਤਾਂ ਲਿਫਾਫੇ ਦੇ ਵਿੱਚ ਕੱਢ ਕੇ ਵੀ ਉਹ ਵੀ ਇਹਦਾ ਸਮਾਨ ਸੱਲਾ ਉਹ ਪਾਈ ਬੈਠੇ ਹੈਗੇ। ਵਾਹ ਜੀ ਵਾਹ, ਢੇਰ ਲਾਈ ਬੈਠੇ ਆ, ਢੇਰ ਹੀ ਢੇਰ। ਹਲੋ ਨਾ, ਵਣੱਕਮ। ਇਹ ਜਿਹੜੇ ਢੇਰ ਲੱਗੇ ਪਏ ਸੀਗੇ ਜੀ, ਜੋ ਵੀ ਕੁਝ ਨਿਕਲਦਾ ਹਨਾ ਇਹਦੇ ਵਿੱਚੋਂ, ਉਹ ਨਾ 3 ਦਿਨ ਤੱਕ ਕਹਿੰਦੇ ਹਜੇ ਜਿਉਂਦਾ ਰਹਿੰਦਾ ਗਾ, ਮਰਦਾ ਨਹੀਂਗਾ। ਜੋ ਵੀ ਜਾਨਵਰ ਹੁੰਦਾ, ਛੋਟਾ ਜਿਹਾ ਜੀਵ ਜੰਤੂ, 3 ਦਿਨ ਤੱਕ ਜਿਉਂਦਾ ਰਹਿੰਦਾ ਗਾ। ਤੇ ਜਿਹੜੇ ਜਿੰਨੇ ਵੀ ਇਹ ਢੇਰ ਲੱਗੇ ਪਏ ਸੀ, ਕਹਿੰਦੇ ਭਾਈ ਇਹ ਆਥਣ ਤੱਕ ਸਾਰਾ ਵਿਕ ਜੂਗਾ, ਕੁਛ ਨਹੀਂ ਰਹਿੰਦਾ। ਕਹਿੰਦੇ ਸਾਨੂੰ ਕੱਲ੍ਹ ਨੂੰ ਹੋਰ ਲੈ ਕੇ ਆਉਣੇ ਪੈਣਗੇ, ਬਹੁਤ ਲੱਗਦਾ ਕਹਿੰਦੇ ਇਹ। ਕਦੇ ਕਦੇ ਐਂ ਵੀ ਕੰਮ ਹੋ ਜਾਂਦਾ ਜੀ, ਰਾਹ ਬੰਦ ਹੁੰਦਾ ਗਾ, ਗੱਡੀ ਦੀ ਲੀਹ ਲੰਘਦੀ ਹੈਗੀ। ਹੁਣ ਆ ਉੱਤੋਂ ਦੀ ਟਪਾ ਲਾਂਗੇ, ਚੱਲ ਇੰਨਾ ਕੁ ਉੱਚਾ ਗਾ ਇਹ ਤਾਂ ਕੁਛ ਨਹੀਂ ਕਹਿੰਦਾ, ਤਿੰਨ ਜਾਣੇ ਅਲੱਗ ਲਗਾ ਕੇ ਤੇ ਨਹੀਂ ਉਹ ਪਰਾਂ ਨਾ ਪੁਲ ਜਾਂਦਾ ਸੀਗਾ, ਆਪਾਂ ਉਹ ਪੁਲ ਤੇ ਚੜ੍ਹਨਾ ਸੀਗਾ।
ਤੇ ਜਾਣਾ ਪੈਣਾ ਸੀ ਫਿਰ ਕਿਲੋਮੀਟਰ ਪਿੱਛੇ ਜਾ ਜਦੋਂ ਪਿੱਛੇ ਜਾ ਰਾਤ ਨੂੰ ਉੱਥੇ ਵਾਹਵਾ ਇਕੱਠ ਜਿਹਾ ਹੁੰਦਾ ਗਾ।
ਚੱਲ ਸੰਦੀਪ, ਪਹਿਲਾਂ ਤੇਰੇ ਵਾਲਾ ਸਾਈਕਲ ਟਪਾ ਲਈਏ। ਸਾਹਮਣੇ ਕੰਨੂਰ ਲਿਖਿਆ ਭਾਈ 48 ਕਿਲੋਮੀਟਰ ਤੇ ਆਹ ਮੰਗਲੂਰ ਲਿਖਿਆ ਗਾ 190, ਮੁੰਬਈ 1083। ਆਹ ਮੰਗਲੂਰ ਆ ਜਿਹੜਾ ਜੀ, ਇਹ ਆਪਾਂ ਜਦੋਂ ਆਹ ਰਾਜ ਤੋਂ ਨਿਕਲ ਗਏ, ਕੇਰਲਾ ਰਾਜ ਦੇ ਵਿੱਚੋਂ ਨਿਕਲ ਗਏ, ਤਾਂ ਇਹ ਅਗਲੇ ਰਾਜ ਦੇ ਵਿੱਚ ਆ, ਕਰਨਾਟਕਾ ਦੇ ਵਿੱਚ ਆ ਮੰਗਲੂਰ।
ਕੰਨਿਆ ਕੁਮਾਰੀ 105 508 ਕਿਲੋਮੀਟਰ।
ਕੰਨਿਆ ਕੁਮਾਰੀ 508 ਕਿਲੋਮੀਟਰ ਮਗਰ ਰਹਿ ਗਿਆ।
508 ਕਿਲੋਮੀਟਰ।
ਲਾਈਏ ਜੀ ਗੱਡੀ ਸਾਈਡ ਤੇ। ਲਗਭਗ 15-18 ਕਿਲੋਮੀਟਰ ਦੀ ਝੁੱਟੀ ਮਾਰੀ ਆ ਲਗਾਤਾਰ। ਇੱਕ ਤਾਂ ਆਹ ਸੜਕ ਜਿਹੜੀ ਬਣੀ ਜਾਂਦੀ ਆ ਤੇ ਟ੍ਰੈਫਿਕ ਬਾਹਲੀ ਲੰਘਦੀ ਹੈਗੀ, ਮਿੱਟੀ ਮੁੱਟੀ ਬਾਹਲੀ ਪੈਂਦੀ ਆ ਅੱਖਾਂ ਦੇ ਵਿੱਚ, ਗਰਮੀ ਐ, ਮੁੜਕਾ ਆਉਂਦਾ ਗਾ। ਕੇਰਲਾ ਰਾਜ ਲਗਭਗ ਆਪਾਂ ਕੱਲ੍ਹ ਨੂੰ ਮੈਨੂੰ ਲੱਗਦਾ ਜੀ ਕੇਰਲਾ ਰਾਜ ਚੋਂ ਅੱਗੇ ਲੰਘ ਜਾਂਗੇ, ਕਰਨਾਟਕਾ ਦੇ ਵਿੱਚ ਵਗ ਜਾਂਗੇ। ਤੇ ਭਾਈ ਇਹ ਰਾਜ ਆ ਨਾ, ਆਪਾਂ ਦੇਖਿਆ ਨਾ 5-7 ਦਿਨ ਜਿੰਨੇ ਵੀ ਦਿਨ ਰਹੇ ਇਹ ਸਟੇਟ ਦੇ ਵਿੱਚ, ਇਹ ਸਾਰਿਆਂ ਨਾਲੋਂ ਹੀ ਅੱਡ ਆ ਜੀ। ਇਹਦਾ ਖਾਣ ਪੀਣ ਹੋ ਗਿਆ ਸਾਰਿਆਂ ਨਾਲੋਂ ਹੀ ਅਲੱਗ ਹੈਗਾ। ਪਤਾ ਨਹੀਂ ਇਹ ਕੀ ਕੁਛ ਖਾਂਦੇ ਪੀਂਦੇ ਰਹਿੰਦੇ ਹੈਗੇ ਆਪਦੇ, ਜਾਣੀ ਇਹ ਭਾਈ ਆਪਦਾ ਚੰਗਾ ਹੀ ਖਾਂਦੇ ਹੈਗੇ। ਜੇ ਹੁਣ ਆਪਾਂ ਇਹਨਾਂ ਨੂੰ ਕਹਾਂਗੇ ਸਾਗ ਖਾਓ, ਇਹ ਆਪਾਂ ਨੂੰ ਕਹਿਣਗੇ ਆ ਪਤਾ ਨਹੀਂ ਕੀ ਆਖਣਗੇ, ਕੱਖ ਵੱਢ ਕੇ ਤੇ ਰਿੰਨ ਰਿੰਨ ਖਾਈ ਜਾਂਦੇ ਹੈਗੇ ਨਾ। ਉਸ ਹਿਸਾਬ ਨਾਲ ਆਪਾਂ ਨੂੰ ਇਹਨਾਂ ਦਾ ਖਾਣ ਪੀਣ ਲੱਗਦਾ ਵੀ ਆਹ ਪਤਾ ਨਹੀਂ ਕੀ ਖਾਈ ਜਾਂਦੇ ਹੈਗੇ। ਬੋਲੀ ਇਹਨਾਂ ਦੀ ਜੀ ਮਲਿਆਲਮ, ਚਾਹੇ ਕੋਈ ਛੋਟਾ ਕੰਮ ਕਰਦਾ ਚਾਹੇ ਕੋਈ ਵੱਡਾ ਕੰਮ ਕਰਦਾ, ਅੰਗਰੇਜ਼ੀ ਸਾਰੇ ਹੀ ਬੋਲਦੇ ਹੈਗੇ, ਸਭ ਨਾਲੋਂ ਹੀ ਵੱਖਰਾ ਇਹ। ਤੇ ਇਹਨਾਂ ਦਾ ਲੂੰਗੀ ਪਾਉਣ ਦਾ ਭਾਈ ਉਹ ਰਿਵਾਜ, ਇਹਨਾਂ ਦਾ ਆਪਦਾ ਪਹਿਰਾਵਾ ਉਹ ਵੀ ਸਾਰਿਆਂ ਨਾਲੋਂ ਅਲੱਗ, ਰੁੱਤ ਇਹਨਾਂ ਦੀ ਵੱਖਰੀ ਜੀ। ਪਾਣੀ ਵੀ, ਇਹ ਪਾਣੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦਿਖਾਇਆ ਨਹੀਂਗਾ, ਵੈਸੇ ਤਾਂ ਆਮ ਹੀ ਪਾਣੀ ਆ। ਜੇ ਆਪਾਂ ਕਿਤੇ ਹੋਟਲਾਂ ਵਗੈਰਾ 'ਚ ਜਾਵਾਂਗੇ ਉਹਨਾਂ 'ਚ ਲਾਲ ਜਿਹਾ ਰੰਗ ਪਾਇਆ ਹੁੰਦਾ ਗਾ। ਇਹ ਕਹਿੰਦੇ ਆ ਸਾਡੇ ਪਤਾ ਨਹੀਂ ਦਰਖਤਾਂ 'ਚੋਂ ਕਿਵੇਂ ਪਾਣੀ ਗੱਲਬਾਤ ਜੀ ਹੁੰਦੀ ਹੈਗੀ, ਉਹ ਵੀ ਇਹਨਾਂ ਦਾ ਅਲੱਗ ਹੀ ਹੈਗਾ ਬੜਾ। ਇਹ ਸਭ ਨਾਲੋਂ ਮੈਨੂੰ ਲੱਗਦਾ ਜੀ ਅਲੱਗ ਹੀ ਹੈ। ਆਪਣੇ ਉੱਧਰ ਠੰਡ ਪਈ ਜਾਂਦੀ ਹੈ, ਇੱਥੇ ਗਰਮੀ ਦੀ ਗਰਮੀ, ਇਹ ਅਲੱਗ ਹੀ ਹੈ ਜੀ ਇਹ ਕੇਰਲਾ ਵਾਲੇ। ਹਾਂ, ਪਰ ਲੋਕ ਸਾਰੇ ਇਨਸਾਨ ਭਾਈ ਇੱਥੋਂ ਦੇ ਸਾਰੇ ਚੰਗੇ ਹੈਗੇ, ਸਭ ਵਧੀਆ ਹੈਗੇ, ਵਧੀਆ ਦਿਲ ਦੇ ਆ। 10 ਕੁ ਮਿੰਟ ਇੱਥੇ ਰੁਕਦੇ ਆਂ ਜੀ, ਫੇਰ ਚੱਲਦੇ ਆਂਗੇ।
ਇਸ ਵਕਤ ਜਿਹੜੇ ਆਪਾਂ ਸ਼ਹਿਰ ਦੇ ਵਿੱਚ ਹੈਗੇ ਆ ਜੀ, ਇਹਦਾ ਨਾਂ ਹੈਗਾ ਮਾਹੇ। ਮਾਹੇ ਜਿੱਦਾਂ ਆਪਾਂ ਪਿੱਛੇ ਨਾ ਇੱਕ ਸ਼ਹਿਰ ਦੇ ਵਿੱਚ ਸੀਗੇ ਕਾਫੀ ਦਿਨ ਪਹਿਲਾਂ, ਉਹਦਾ ਨਾਂ ਸੀਗਾ ਪਾਂਡੂਚੇਰੀ ਸੀਗਾ। ਜਿੱਦਾਂ ਉਹ ਯੂਟੀ ਸੀਗਾ ਜਿਹੜਾ ਹਨਾ ਕੇਂਦਰ ਸਰਕਾਰ ਦੇ ਅਧੀਨ ਹੁੰਦਾ, ਮਤਲਬ ਕੋਈ ਸਟੇਟ ਦੇ ਅੰਦਰ ਨਹੀਂ ਹੁੰਦਾ, ਕਿਸੇ ਰਾਜ ਦੇ ਵਿੱਚ ਨਹੀਂ ਹੁੰਦਾ, ਉਹ ਸਿੱਧਾ ਕੇਂਦਰ ਦੇ ਅਧੀਨ ਹੀ ਹੁੰਦਾਗਾ। ਇਹ ਉਹ ਸ਼ਹਿਰ ਆ ਜੀ ਮਾਹੇ। ਹੈ ਤਾਂ ਇਹ ਪਾਂਡੂਚੇਰੀ ਦਾ ਹਿੱਸਾ ਹੀ ਆ, ਪਰ ਇਹ ਇੰਨਾ ਕੁ ਹਿੱਸਾ ਨਾ ਜਿਹੜਾ ਇੱਥੇ ਇਹ ਆਪਣਾ ਕੇਰਲਾ ਦੇ ਵਿਚਕਾਰ ਇਹ ਫਸਿਆ ਜਿਹਾ ਰਹਿ ਗਿਆ ਇੱਕ ਹਿਸਾਬ ਨਾਲ, ਕੇਰਲਾ ਦੇ ਵਿਚਾਲੇ ਆ ਬਿਲਕੁਲ। 9 ਕਿਲੋਮੀਟਰ ਦਾ ਸਾਰਾ ਇਹਦਾ ਏਰੀਆ ਗਾ ਤੇ ਬਾਹਲੇ ਕੋਈ ਲੋਕ ਵੀ ਨਹੀਂ ਇੱਥੇ ਜ਼ਿਆਦਾ ਰਹਿੰਦੇ, ਠੀਕ ਠਾਕ ਜਿਹੇ ਰਹਿੰਦੇ ਆ, ਬਾਹਲਾ ਭੀੜ ਭੜੱਕੇ ਵਾਲਾ ਇਹ ਸ਼ਹਿਰ ਵੀ ਹੈ ਨਹੀਂਗਾ ਤੇ ਇਹ ਕੇਂਦਰ ਸਰਕਾਰ ਦੇ ਅਧੀਨ ਹੀ ਆਉਂਦਾ ਗਾ। ਤੇ ਇਹ ਸ਼ਹਿਰ ਜਿਹੜਾ ਪਹਿਲਾਂ ਇੱਕ ਨਾ ਫਰਾਂਸ ਦਾ ਹਿੱਸਾ ਸੀਗਾ ਜੀ, 1721 ਦੇ ਵਿੱਚ ਉਹਨਾਂ ਨੇ ਆਪਦੀ ਹਕੂਮਤ ਜਿਹੜੀ ਇੱਥੇ ਕਾਇਮ ਕੀਤੀ ਸੀ, ਇਹਨੂੰ ਆਪਦੇ ਅਧੀਨ ਕੀਤਾ ਸੀਗਾ ਤੇ ਇਸ ਤੋਂ ਬਾਅਦ ਕਿਤੇ ਜਾ ਕੇ ਇਹ ਫੇਰ ਭਾਰਤ ਦੇ ਵਿੱਚ ਦੁਬਾਰਾ ਰਲਿਆਗਾ ਇਹ ਸ਼ਹਿਰ ਮਾਹੇ। ਤੇ ਹੁਣ ਭਾਈ ਆਪਾਂ ਰਹਿਣ ਦੀ ਕਿਸੇ ਪਾਸੇ ਥਾਂ ਲੱਭ ਲਈਏ। ਇਹ ਮਾਹੇ ਸ਼ਹਿਰ ਜੀ ਆ ਨਾ ਨਦੀ ਦੇ ਕਿਨਾਰੇ ਤੇ ਵਸਿਆ ਹੋਇਆ ਹੈਗਾ ਤੇ ਇਹ ਜਿਹੜੀ ਨਦੀ ਹੈਗੀ ਇਹਦਾ ਨਾਂ ਹੈਗਾ ਲੰਗਰ, ਲੰਗਰ ਭਾਈ ਇਹਦਾ ਨਾਂ ਹੈਗਾ ਤੇ ਇਹ ਸਿੱਧੀ ਜਾ ਕੇ ਦਰਿਆ ਦੇ ਵਿੱਚ ਮਿਲ ਜਾਂਦੀ ਹੈਗੀ। ਰਹਿਣ ਦੀ ਜਗ੍ਹਾ ਅੱਜ ਆਪਾਂ ਨੂੰ ਮਿਲ ਗਈ ਆ ਜੀ। ਇੱਥੋਂ ਭਾਈ ਕੰਨੂਰ ਸ਼ਹਿਰ ਜਿੱਥੇ ਆਪਾਂ ਜਾਣਾ ਸੀਗਾ ਉਹ ਤੋਂ ਆਪਾਂ ਨਾ 5-7 ਕਿਲੋਮੀਟਰ ਜਿਹੜਾ ਪਿੱਛੇ ਰੁਕੇ ਹੋਏ ਆ। ਇਧਰਲੇ ਪਾਸੇ ਲਾਈਟਾਂ ਲੂਟਾਂ ਭਾਈ ਵਾਹਵਾ ਜਗੀ ਜਾਂਦੀਆਂ ਨੇ। ਇਹ ਆਪਾਂ ਇੱਕ ਪਿੱਛੇ ਪਿੰਡ ਦੇ ਵਿੱਚ ਰੁਕੇ ਹੋਏ ਆ ਜੀ। ਆਹ ਜਿੱਥੇ ਭਾਈ ਉਹ ਸਾਹਮਣੇ ਲੋਕ ਖੜੇ ਆ ਨਾ, ਕੰਧ ਕੱਢੀ ਹੋਈ ਹੈਗੀ ਤੇ ਪਰਲੇ ਪਾਸੇ ਸਮੁੰਦਰ ਆ ਗਿਆ। ਇਹਦੇ ਪਰਲੇ ਪਾਸੇ ਸਮੁੰਦਰ ਦੇ ਉੱਤੇ ਬੀਚ ਆ ਜੀ। ਬੀਚ ਦਾ ਨਾਂ ਹੈਗਾ ਮੁੱਜਪਲਿੰਗਾੜ, ਮੁੱਜਪਲਿੰਗਾੜ ਬੀਚ ਦਾ ਨਾਮ ਹੈਗਾ। ਤੇ ਆਹ ਜਿਹੜਾ ਦੇਖੀ ਜਾਂਦੇ ਹੋ ਆਲਾ ਦੁਆਲਾ, ਇਹ ਭਾਈ ਥੋੜਾ ਟਾਈਮ ਜਿਹੜਾ ਪਹਿਲਾਂ ਹੀ ਬਣਿਆਗਾ, ਲੋਕ ਇੱਥੇ ਘੁੰਮਣ ਘੁਮਾਉਣ ਆਉਂਦੇ ਆ। ਮੁੱਜਪਲਿੰਗਾੜ ਡਰਾਈਵਿੰਗ ਬੀਚ ਕਹਿੰਦੇ ਆ ਜੀ ਇਹਨੂੰ। ਡਰਾਈਵਿੰਗ ਇੱਥੇ ਭਾਈ ਜਿਹੜੀਆਂ ਗੱਡੀਆਂ ਦਾ ਤੋਰਾ ਫੇਰਾ ਹੁੰਦਾਗਾ ਬੀਚ ਤੇ। ਇਧਰਲੇ ਪਾਸੇ ਸਮੁੰਦਰ ਆ, ਆਪਾਂ ਤੁਹਾਨੂੰ ਕੱਲ ਸਵੇਰ ਦੀ ਵੀਡੀਓ ਦੇ ਵਿੱਚ, ਕੱਲ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਇੱਥੇ ਲੋਕ ਗੱਡੀਆਂ ਲੈ ਕੇ ਭਾਈ ਤੋਰਾ ਫੇਰਾ ਜਿਹੜਾ ਕਰਦੇ ਆ ਬੀਚ ਦੇ ਕਿਨਾਰੇ। ਇਹ ਪਹਿਲੀ ਇੱਕ ਇਦਾਂ ਦੀ ਬੀਚ ਆ ਜੀ, ਬਹੁਤ ਹੀ ਇੱਥੋਂ ਦੀ ਇਹਦੀ ਖਾਸੀਅਤ ਆ। ਲੋਕ ਜਿਹੜੀਆਂ ਇੱਥੇ ਗੱਡੀਆਂ ਚਲਾਉਂਦੇ ਆ ਭਾਈ, ਗੱਡੀਆਂ ਮੋਟਰਸਾਈਕਲ ਬੀਚ ਦੇ ਉੱਤੇ ਲੰਘਦੀਆਂ ਨੇ ਤੇ 4 ਕਿਲੋਮੀਟਰ ਦੀ ਇਹ ਲੰਬੀ ਬੀਚ ਆ। ਤੇ ਇਧਰਲੇ ਪਾਸੇ ਵੀ ਆਪਾਂ ਥੋੜਾ ਜਿਹਾ ਗੇੜਾ ਕੱਢਿਆ ਅੱਗੇ। ਲਾਈਟਾਂ ਲੂਟਾਂ ਵਾਹਵਾ ਚੱਲੀਆਂ ਹੋਈਆਂ ਜੀ। ਤੇ ਭਾਈ ਇੱਥੇ ਨਾ ਊਂ ਤਾਂ ਤੰਬੂ ਲਾਉਣ ਨਹੀਂ ਦਿੰਦੇ, ਤੁਹਾਨੂੰ ਆਪਾਂ ਦੱਸੀਏ। ਤੰਬੂ ਲਾਉਣ ਦੀ ਆਗਿਆ ਬਾਈ ਉੱਥੇ ਸਿਕਿਉਰਿਟੀ ਗਾਰਡ ਉਹ ਕਮਰਾ ਬਣਿਆ ਹੋਇਆ ਹੈਗਾ ਉਹ ਸਾਹਮਣੇ, ਉਹਨਾਂ ਤੋਂ ਪੁੱਛ ਪੁਛਾ ਕੇ ਭਾਈ ਉਹਨਾਂ ਨੇ ਗਾਂਹ ਫੋਨ ਫਾਨ ਲਾਏ ਅਧਿਕਾਰੀਆਂ ਨੂੰ, ਕਹਿੰਦੇ ਚੱਲ ਤੰਬੂ ਤੁਸੀਂ ਲਾ ਲਿਓ। ਜਿੰਨੀਆਂ ਵੀ ਆ ਲਾਈਟਾਂ ਚੱਲੀਆਂ ਜਾਂਦੀਆਂ ਨੇ ਸਾਰੀਆਂ 12 ਵਜੇ, ਸਹੀ 12 ਵਜੇ ਸਾਰੀਆਂ ਭਾਈ ਕਹਿੰਦੇ ਬੰਦ ਹੋ ਜਾਣਗੀਆਂ 12 ਵਜੇ ਲਾਈਟਾਂ। ਤੇ 12 ਵਜੇ ਤੋਂ ਬਾਅਦ ਕਹਿੰਦੇ ਭਾਈ ਤੁਸੀਂ ਉਹ ਖੂੰਜੇ 'ਚ ਜਿਹੜਾ ਆਪਦਾ ਤੰਬੂ ਲਾ ਸਕਦੇ ਹੋ। ਤੇ ਹੁਣ ਆਪਾਂ 12 ਵੱਜਣ ਦੀ ਉਡੀਕ ਦੇ ਵਿੱਚ ਆ ਜੀ।
ਖਾਣਾ ਦਾਣਾ ਆਪਾਂ ਬਣਾਇਆ ਨਹੀਂਗਾ, ਚੌਲ ਸਾਰਾ ਕੁਝ ਲੈ ਕੇ ਆਏ ਸੀਗੇ ਵੀ ਅੱਜ ਬਣਾਵਾਂਗੇ, ਪਰ ਨਹੀਂ ਬਣਾਇਆ। ਸਾਹਮਣੇ ਉਹ ਦੁਕਾਨ ਤੋਂ ਸੀ ਭਾਈ ਚਾਹ ਤੇ ਬਿਸਕੁਟ ਬੁਸਕੁਟ ਹਨਾ, ਇਦਾਂ ਦਾ ਕੁਛ ਜਿਹੜਾ ਆਪਾਂ ਖਾ ਪੀ ਲਿਆ। ਉਹ ਜਿਹੜਾ ਸਾਰਾ ਸਮਾਨ ਸੀਗਾ ਉਹ ਆਪਾਂ ਕੱਲ ਸਵੇਰ ਵਾਸਤੇ ਰੱਖ ਲਿਆ ਵੀ ਸਵੇਰੇ ਖਾਵਾਂਗੇ। ਇਧਰਲੇ ਪਾਸੇ ਸੰਦੀਪ ਤੇ ਹਰਪਾਲ ਬੈਠੇ ਆ। ਤੇ ਹੁਣ ਚੱਲਦੇ ਆਂ ਜੀ ਆਪਾਂ ਇੱਧਰ ਨੂੰ, ਮਾੜਾ ਜਿਹਾ ਗੇੜਾ ਦੇ ਆਈਏ। ਬਾਕੀ ਕੱਲ ਨੂੰ ਤੁਹਾਨੂੰ ਦਿਨੇ ਦਿਖਾਵਾਂਗੇ ਆਹ ਭਾਈ ਜੋ ਵੀ ਪਾਰਕ ਪੂਰਕ ਬਣਿਆ ਹੋਇਆਗਾ। ਰਾਤ ਦਾ ਮਾਹੌਲ ਵੀ ਦੇਖ ਲਈਏ ਮਾੜਾ ਜਿਹਾ, ਲਾਈਟਾਂ ਦੀਆਂ ਸੋਹਣੀਆਂ ਜਗਦੀਆਂ ਨੇ। ਕੱਲ ਨੂੰ ਇੱਧਰਲੇ ਪਾਸੇ ਬੀਚ ਇਹ 4 ਕਿਲੋਮੀਟਰ ਦੀ, ਬਹੁਤ ਹੀ ਵਧੀਆ। ਵਾਹ ਜੀ ਵਾਹ, ਬੱਚੇ ਖੇਡਦੇ ਫਿਰਦੇ ਆ। ਇਸ ਏਰੀਏ ਦੇ ਵਿੱਚ ਨਾ ਜੀ ਜ਼ਿਆਦਾ ਕੱਲਾ ਆਹੀ ਏਰੀਆ ਨਹੀਂ, ਪੂਰੇ ਕੇਰਲਾ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਭੈਣ ਭਾਈ ਜਿਹੜੇ ਬਹੁਤ ਰਹਿੰਦੇ ਆ, ਬਹੁਤ। ਤੇ ਆਹ ਭਾਈ ਹੋ ਧੁਰ ਤੱਕ ਲੱਗੀਆਂ ਹੋਈਆਂ ਲਾਈਟਾਂ, ਗਾਂਹ ਤੋਂ ਜਾ ਕੇ ਮੋੜ ਮੁੜ ਜਾਂਦਾ, ਫੇਰ ਵੀ ਜਿਹੜੇ ਆਹ ਪਾਰਕ ਵਾਲੀ ਜਿਹੜੀ ਆ ਸੋਹਣੀ ਜਗ੍ਹਾ ਬਣੀ ਹੋਈ ਆ ਨਹੀਂ ਮੁੱਕਦੀ ਗਾਂਹ ਤੱਕ ਜਾਣ ਵਾਸਤੇ ਵੀ। ਤੇ ਲੋਕ 12 ਵਜੇ ਤੱਕ ਇੱਥੇ ਆਮ ਹੀ ਤੁਰੇ ਫਿਰਦੇ ਰਹਿੰਦੇ ਹੈਗੇ। ਨਾਲ ਆਹ ਬੀਚ ਆ, ਇੱਧਰ ਗੱਡੀਆਂ ਵੀ ਲਈ ਫਿਰਦੇ ਰਹਿੰਦੇ ਆ ਲੋਕ ਰਾਤਾਂ ਨੂੰ ਬੀਚ ਦੇ ਕਿਨਾਰੇ ਤੇ। ਸਮਾਂ 11 ਵੱਜ ਗਏ ਜੀ ਤੇ 1 ਘੰਟਾ ਹੋਰ ਭਾਈ ਆਪਾਂ ਇੰਤਜ਼ਾਰ ਕਰਨਾਗਾ। 12 ਵਜੇ ਆਪਾਂ ਇੱਥੇ ਤੰਬੂ ਲਾ ਲਾਂਗੇ, ਟੈਂਟ ਲਾ ਲਾਂਗੇ 12 ਵਜੇ। 12 ਵਜੇ ਦਾ ਆਪਾਂ ਨੂੰ ਇਹਨਾਂ ਨੇ ਭਾਈਆਂ ਨੇ ਸਮਾਂ ਦਿੱਤਾ ਹੋਇਆਗਾ ਵੀ 12 ਵਜੇ ਭਾਈ ਤੁਸੀਂ ਪੈ ਜਾਓ। ਅੱਜ ਦੀ ਵੀਡੀਓ ਜੀ ਆਪਣੀ ਫਿਰ ਸਮਾਪਤੀ ਵੱਲ ਵਧਦੀ ਹੈਗੀ। ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਭਰਾ ਦਾ ਜਨਮ ਦਿਨ ਆ ਜੀ, ਨਾਮ ਹੈਗਾ ਜਗਮੀਤ ਸਿੰਘ, ਫਤਿਹਗੜ੍ਹ ਸਾਹਿਬ ਤੋਂ ਆ ਜੀ। ਭਰਾ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਭਾਈ ਵਧਾਈਆਂ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ ਜੀ। ਮਿਲਦੇ ਹਾਂ ਜੀ ਕੱਲ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।